ਕਦੇ ਸੋਚਿਆ ਸੀ ਕਿ ਅਪ੍ਰੈਲ ਮਹੀਨੇ ਦੀ ਸ਼ੁਰੂਆਤ ਪੰਜਾਬੀਆਂ ਲਈ ਇੰਨੀਆਂ ਵੱਡੀਆਂ ਖੁਸ਼ਖਬਰੀਆਂ ਲੈ ਕੇ ਆਵੇਗੀ? ਕਦੇ ਨਹੀਂ ਲੱਗਿਆ ਸੀ ਕਿ ਇੱਕ ਹੀ ਮਹੀਨੇ ਵਿੱਚ ਕੈਨੇਡਾ ਇਮੀਗ੍ਰੇਸ਼ਨ ਤਿੰਨ ਵੱਡੀਆਂ ਖੁਸ਼ਖਬਰੀਆਂ ਲੈ ਕੇ ਆਵੇਗੀ। ਬਹੁਤ ਸਾਰੇ ਲੋਕਾਂ ਨੂੰ ਸਿੱਧੀ PR ਦੇਣ ਦੇ ਐਲਾਨ ਹੋ ਰਹੇ ਹਨ। ਜਿਹੜੇ ਵੀ ਪੰਜਾਬੀ ਭਾਰਤੀ ਕੈਨੇਡਾ ਜਾਣ ਦੇ ਸੁਪਨੇ ਦੇਖ ਰਹੇ ਹਨ ਜਾਂ ਉੱਥੇ ਜਾ ਚੁੱਕੇ ਹਨ ਪਰ ਅਜੇ ਵੀ PR ਦੀ ਉਡੀਕ ਕਰ ਰਹੇ ਹਨ, ਉਹਨਾਂ ਲਈ ਇਹ ਅਪ੍ਰੈਲ ਇੱਕ ਬਹੁਤ ਸੁਨਹਿਰੀ ਮੌਕਾ ਆਇਆ ਹੈ। ਪਰ ਇਹ ਮੌਕੇ ਥੋੜ੍ਹੇ ਸਮੇਂ ਲਈ ਹਨ, ਇਸ ਕਰਕੇ ਹਰ ਜਾਣਕਾਰੀ ਨੂੰ ਧਿਆਨ ਨਾਲ ਸੁਣੋ, ਕਿਉਂਕਿ ਇਹ ਤੁਹਾਡਾ ਭਵਿੱਖ ਬਦਲ ਸਕਦੀ ਹੈ। ਪਹਿਲੀ ਵੱਡੀ ਖੁਸ਼ਖਬਰੀ ਓਂਟਾਰੀਓ ਸੂਬੇ ਨਾਲ ਜੁੜੀ ਹੋਈ ਹੈ। ਉਹੀ ਓਂਟਾਰੀਓ ਜੋ ਕੈਨੇਡਾ ਦਾ ਸਭ ਤੋਂ ਵੱਧ ਪਸੰਦੀਦਾ ਸੂਬਾ ਹੈ ਅਤੇ ਜਿੱਥੇ ਹਜ਼ਾਰਾਂ ਪੰਜਾਬੀ ਸਟੂਡੈਂਟ ਅਤੇ ਵਰਕਰ ਰਹਿ ਰਹੇ ਹਨ। ਕੁਝ ਸਮਾਂ ਪਹਿਲਾਂ ਓਂਟਾਰੀਓ ਨੇ ਆਪਣਾ PNP programme ਬੰਦ ਕਰ ਦਿੱਤਾ ਸੀ, ਜਿਸ ਨਾਲ ਬਹੁਤ ਸਾਰੇ ਲੋਕਾਂ ਦੇ ਸੁਪਨੇ ਅਧੂਰੇ ਰਹਿ ਗਏ। ਪਰ ਹੁਣ ਉੱਥੋਂ ਦੀ ਸਰਕਾਰ ਨੇ ਵੱਡਾ ਐਲਾਨ ਕਰ ਦਿੱਤਾ ਹੈ। ਓਂਟਾਰੀਓ ਇਮੀਗ੍ਰੇਸ਼ਨ ਨਵਾਂ PNP programme ਖੋਲ੍ਹ ਚੁੱਕੀ ਹੈ। ਜੀ ਹਾਂ, ਤੁਸੀਂ ਸਹੀ ਸੁਣਿਆ, ਜੋ ਕਿ ਸਾਲ 2025 ਦੀ 31 ਦਸੰਬਰ ਤੱਕ ਚੱਲੇਗਾ। ਇਸ ਦਾ ਮਤਲਬ ਕਿ ਜਿਹੜੇ ਵੀ ਪੰਜਾਬੀ ਭਾਰਤੀ ਸਟੂਡੈਂਟ ਉੱਥੇ ਰਹਿ ਰਹੇ ਹਨ ਜਾਂ ਜਿਨ੍ਹਾਂ ਕੋਲ ਵਰਕ ਪਰਮਿਟ ਹੈ, ਉਹ ਹੁਣ ਆਪਣੀ PR ਦੀ ਅਰਜ਼ੀ PNP ਰਾਹੀਂ ਲਾ ਸਕਦੇ ਹਨ। ਸਭ ਤੋਂ ਵਧੀਆ ਗੱਲ ਇਹ ਹੈ ਕਿ ਜੇਕਰ ਤੁਹਾਨੂੰ ਆਪਣੇ EMPLOYER ਤੋਂ ਸਹਿਮਤੀ ਪੱਤਰ ਮਿਲ ਜਾਂਦਾ ਹੈ, ਤਾਂ ਤੁਹਾਨੂੰ PNP ਵਿੱਚ 200 ਅੰਕ ਮਿਲਣਗੇ। ਇਹ ਅੰਕ ਤੁਹਾਡਾ ਕੈਨੇਡਾ ਦੇ ਵਿੱਚ PR ਮਿਲਣ ਦਾ ਰਸਤਾ ਆਸਾਨ ਕਰ ਸਕਦੇ ਹਨ। ਇਹ ਉਹਨਾਂ ਲੋਕਾਂ ਲਈ ਵੀ ਮੌਕਾ ਹੈ ਜੋ ਆਪਣੇ ਸਟੇਟਸ ਨੂੰ ਪੱਕਾ ਕਰਨਾ ਚਾਹੁੰਦੇ ਹਨ। ਪਰ ਯਾਦ ਰੱਖੋ, ਇਹ ਮੌਕਾ ਸਿਰਫ ਸਾਲ ਦੇ ਅਖੀਰ ਤੱਕ ਹੀ ਮਿਲੇਗਾ, ਇਸ ਲਈ ਪਹਿਲ ਕਰਨੀ ਪਵੇਗੀ। ਹੁਣ ਗੱਲ ਕਰੀਏ ਦੂਜੇ ਵੱਡੇ ਐਲਾਨ ਦੀ। ਇਹ ਐਲਾਨ ਉਹਨਾਂ ਲਈ ਹੈ ਜਿਹੜੇ ਵਰਕ ਪਰਮਿਟ ਉੱਤੇ ਕੰਮ ਕਰ ਰਹੇ ਹਨ ਅਤੇ ਜਿਨ੍ਹਾਂ ਦੇ ਪਰਮਿਟ ਖਤਮ ਹੋਣ ਵਾਲੇ ਹਨ। ਯੂਕੋਨ ਸੂਬੇ ਨੇ ਹੁਣ ਵੱਡਾ ਫੈਸਲਾ ਲਿਆ ਹੈ। ਜਿਹੜੇ ਵੀ ਸਟੂਡੈਂਟ ਜਾਂ ਵਰਕਰ ਯੂਕੋਨ ਸੂਬੇ ਵਿੱਚ ਰਹਿ ਰਹੇ ਹਨ, ਉਹਨਾਂ ਨੂੰ 2 ਸਾਲ ਦਾ ਹੋਰ ਵਰਕ ਪਰਮਿਟ ਮਿਲ ਸਕਦਾ ਹੈ। ਇਹ ਮਤਲਬ ਕਿ ਜੇਕਰ ਤੁਹਾਡਾ ਪਰਮਿਟ ਖਤਮ ਹੋ ਰਿਹਾ ਹੈ, ਤਾਂ ਤੁਸੀਂ 2 ਸਾਲ ਹੋਰ ਕੈਨੇਡਾ ਵਿੱਚ ਰਹਿ ਕੇ ਕੰਮ ਕਰ ਸਕਦੇ ਹੋ। ਇਸ ਦੇ ਨਾਲ ਤੁਹਾਡੀ PR ਦੇ ਰਸਤੇ ਵਿੱਚ ਆਸਾਨੀ ਆ ਜਾਵੇਗੀ। ਵਾਰੰਟਨ ਡੋਗਰੀ ਸਸਬੇ ਸਕੀਮ। ਤੀਜੀ ਅਤੇ ਸਭ ਤੋਂ ਜ਼ਰੂਰੀ ਖੁਸ਼ਖਬਰੀ ਉਹਨਾਂ ਲਈ ਹੈ ਜੋ ਆਪਣੇ ਮਾਤਾ-ਪਿਤਾ ਨੂੰ ਕੈਨੇਡਾ ਲਿਆਉਣ ਦੀ ਸੋਚ ਰਹੇ ਸਨ। ਪਿਛਲੀ ਸਰਕਾਰ ਨੇ ਇਹ ਕਿਹਾ ਸੀ ਕਿ ਸਾਲ 2025 ਵਿੱਚ ਮਾਪਿਆਂ ਲਈ ਐਪਲੀਕੇਸ਼ਨ ਨਹੀਂ ਲੈਂਦੇ, ਪਰ ਹੁਣ ਨਵੇਂ ਪ੍ਰਧਾਨ ਮੰਤਰੀ ਮਾਰਕ ਕਰਨੀ ਅਤੇ ਇਮੀਗ੍ਰੇਸ਼ਨ ਮੰਤਰੀ ਰੋਸ਼ੇਲ ਬੈਨ ਦਿਆਨ ਨੇ ਨਵਾਂ ਐਲਾਨ ਕੀਤਾ ਹੈ। ਹੁਣ 2 ਸਾਲਾਂ ਵਿੱਚ 25,000 ਤੋਂ ਵੱਧ ਮਾਪਿਆਂ ਨੂੰ PR ਦੇ ਇਨਵੀਟੇਸ਼ਨ ਭੇਜੇ ਜਾਣਗੇ। ਇਹ ਇਨਵੀਟੇਸ਼ਨ ਸਾਲ 2024 ਅਤੇ 2025 ਦੇ ਦੌਰਾਨ ਭੇਜੇ ਜਾਣਗੇ। ਸਿਰਫ ਇੱਥੇ ਤੱਕ ਹੀ ਗੱਲ ਨਹੀਂ ਮੁੱਕਦੀ। ਹੁਣ ਜਿਹੜਾ ਕੈਨੇਡਾ ਦਾ ਸੁਪਰ ਵੀਜ਼ਾ ਹੈ, ਉਸ ਲਈ ਇੰਸ਼ੋਰੈਂਸ ਸਿਰਫ ਕੈਨੇਡਾ ਤੋਂ ਨਹੀਂ ਲੈਣੀ ਪਵੇਗੀ। ਤੁਸੀਂ ਭਾਰਤ ਜਾਂ ਹੋਰ ਕਿਸੇ ਦੇਸ਼ ਤੋਂ ਵੀ ਇਹ ਇੰਸ਼ੋਰੈਂਸ ਕਰਵਾ ਸਕਦੇ ਹੋ। ਇਹ ਵੀਜ਼ਾ ਹੁਣ 5 ਸਾਲ ਲਈ ਮਿਲੇਗਾ ਅਤੇ 2 ਸਾਲ ਹੋਰ ਵੀ ਐਕਸਟੈਂਡ ਕੀਤਾ ਜਾ ਸਕਦਾ ਹੈ। ਮਤਲਬ ਤੁਹਾਡੇ ਮਾਪੇ ਹੁਣ 7 ਸਾਲ ਤੱਕ ਕੈਨੇਡਾ ਵਿੱਚ ਰਹਿ ਸਕਦੇ ਹਨ। ਇਮੀਗ੍ਰੇਸ਼ਨ ਵਿਭਾਗ ਨੇ ਇਹ ਵੀ ਦੱਸਿਆ ਕਿ ਸਾਲ 2020 ਵਿੱਚ ਜਿਨ੍ਹਾਂ ਨੇ ਐਪਲੀਕੇਸ਼ਨ ਦਿੱਤੀਆਂ ਸਨ, ਉਹਨਾਂ ਵਿੱਚੋਂ 10,000 ਤੋਂ ਵੱਧ ਮਾਪਿਆਂ ਨੂੰ ਸੱਦੇ ਪੱਤਰ ਭੇਜੇ ਜਾ ਚੁੱਕੇ ਹਨ। ਡਾਟ ਡਾਟ ਇਹ ਤਿੰਨ ਵੱਡੀਆਂ ਅਪਡੇਟਾਂ ਸਿਰਫ ਖੁਸ਼ਖਬਰੀ ਨਹੀਂ, ਇੱਕ ਵੱਡਾ ਮੌਕਾ ਹਨ। ਜੇ ਤੁਸੀਂ ਵੀ ਕੈਨੇਡਾ ਜਾਣਾ ਚਾਹੁੰਦੇ ਹੋ ਜਾਂ ਉੱਥੇ ਰਹਿ ਕੇ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ, ਤਾਂ ਇਹ ਸਮਾਂ ਤੁਹਾਡੇ ਲਈ ਖਾਸ ਹੈ। ਪਰ ਹਰ ਮੌਕੇ ਦੀ ਆਪਣੀ ਮਿਆਦ ਹੁੰਦੀ ਹੈ, ਇਸ ਲਈ ਜਿੰਨਾ ਜਲਦੀ ਹੋ ਸਕੇ ਤਿਆਰੀ ਕਰ ਲਵੋ, ਸਹੀ ਜਾਣਕਾਰੀ ਲਵੋ ਅਤੇ ਆਪਣੇ ਦਸਤਾਵੇਜ਼ ਤਿਆਰ ਰੱਖੋ। ਜੇ ਤੁਹਾਨੂੰ ਇਹ ਜਾਣਕਾਰੀ ਲਾਭਕਾਰੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਹੋਰ ਵੀ ਅਪਡੇਟਸ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾ ਦੇਵੋ ਤਾਂ ਜੋ ਅਗਲੀ ਵਾਰੀ ਕੋਈ ਵੀ ਵੱਡੀ ਖਬਰ ਤੁਸੀਂ ਨਾ ਗੁਆਓ।